ਪਾਰਕ ਸ਼ੰਕਰ ਰੋਡ ਨਜ਼ਦੀਕ ਜਨਤਾ ਹੱਡੀਆਂ ਵਾਲੇ ਹਸਪੀਟਲ ਦੇ ਕੋਲ ਪਹੁੰਚੇ ਆ, ਜਿੱਥੇ ਕਿ ਸੇਲ ਲਾਈ ਆ। ਭਾਈ ਸਾਹਿਬ ਨਾਲ ਗੱਲ ਕਰਦੇ ਆ। ਪਹਿਲੇ ਮੈਂ ਦਿਖਾ ਦਿਆਂ, ਆਹ ਵਾਹ ਜੀ ਵਾਹ, ਆਹ ਸੇਲ ਲੱਗੀ ਇੱਥੇ, ਬਾਈ 1 ਗੈਟ 1। ਇਹ ਸੇਲ ਲੱਗੀ ਆ। ਸੇਲ ਕਾਹਤੇ ਕਾਹਤੇ ਲੱਗੀ ਆ, ਪੁੱਛਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਜੀ।
ਆਪਣੇ ਸੇਲ ਲੱਗੀ ਹੈ ਕਿਡਸ, ਜੈਂਟਸ, ਲੇਡੀਜ਼ ਦੇ ਵਿੱਚ ਕੁਝ ਵੀ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਲੇਡੀਜ਼ 'ਚ ਆਪਣੇ ਕੋਲ ਆਏਗੀ ਜੈਕਟ, ਵਿੰਟਰ ਵੇਅਰ ਆ ਜਾਏਗੀ, ਸਵੈਟ ਸ਼ਰਟ ਆ ਜਾਏਗੀ, ਟੀ-ਸ਼ਰਟ ਆ ਜਾਏਗੀ, ਲੋਅਰ ਆ ਜਾਣਗੇ, ਆਪਣੇ ਕੋਲ ਡੈਨਿਮ ਆ ਜਾਏਗੀ, ਅਲੱਗ-ਅਲੱਗ ਕੈਟੇਗਰੀ ਜੋ ਵੀ ਆ ਜਾਂਦੀ ਹੈ ਲੇਡੀਜ਼ 'ਚ, ਹਰ ਇੱਕ ਆਈਟਮ ਮਿਲੇਗੀ ਤੁਹਾਨੂੰ। ਜੀ। ਫਿਰ ਉਸ ਤੋਂ ਬਾਅਦ ਆਪਣੇ ਕੋਲ ਮੈਂਸ 'ਚ ਆ ਜਾਏਗੀ, ਜੈਕਟ ਆ ਜਾਏਗੀ, T-shirt, sweater, shirt, formal shirt, casual shirt, formal pant ਆ ਜਾਏਗੀ, ਜੀਨ ਆ ਜਾਏਗੀ। ਹਰ ਇੱਕ ਦੇ ਉੱਤੇ ਬਾਏ 1 ਗੈਟ 1 ਆਫਰ ਚੱਲਦੀ ਪਈ ਹੈ। ਆਫਰ ਸਿਰਫ ਹੈਗੀ ਹੈ 28, 29, 30 ਤੱਕ। ਬੱਚਿਆਂ ਦੇ ਵਿੱਚ ਆ ਜਾਏਗੀ ਆਪਣੇ ਕੋਲ ਡੈਨਿਮ ਆ ਜਾਏਗੀ, ਸ਼ਰਟ ਆ ਜਾਣੀ ਹੈ, ਟੀ-ਸ਼ਰਟ ਆ ਜਾਏਗੀ, ਫੁੱਲ ਬਾਜੂ ਟੀ-ਸ਼ਰਟ ਹੋਏਗੀ ਜੀ, ਹਰ ਇੱਕ ਆਈਟਮ ਆ ਜਾਏਗੀ ਜੀ ਉਹਦੇ 'ਚ।
ਆਣਾ ਕਿੱਥੇ ਪਏਗਾ ਜੀ?
ਆਣਾ ਪਏਗਾ ਜੀ VW VW Mart, Nakodar, Shankar road, ਹੱਡੀਆਂ ਵਾਲੇ ਹਸਪੀਟਲ ਦੇ ਲਾਗੇ ਜੀ।
ਜੀ, ਸੇਲ ਕਿੰਨੀ ਤਰੀਕ ਤੱਕ ਆ ਜੀ?
ਸੇਲ ਸਿਰਫ ਹੈਗੀ ਹੈ ਜੀ 28, 29, 30 ਤੱਕ ਜੀ।
ਕੀ ਮੈਸੇਜ ਨਕੋਦਰ ਵਾਸੀਆਂ ਨੂੰ?
ਨਕੋਦਰ ਵਾਲਿਆਂ ਨੂੰ ਇਹ ਮੈਸੇਜ ਹੈਗਾ ਜੀ, ਤੁਹਾਡੇ ਵਾਸਤੇ ਸੁਨਹਿਰੀ ਮੌਕਾ ਹੈ। ਆਪਣੇ ਕੋਲ ਚੱਲਦੀ ਪਈ ਹੈ buy one get one offer. Rate ਸਿਰਫ ਜੈਨੂਅਨ ਰੇਟ ਨੇ, ਸਿਰਫ 199 ਤੋਂ ਸਟਾਰਟਿੰਗ ਪ੍ਰਾਈਸ ਹੈਗਾ ਜੀ ਸਾਡਾ।
ਸਟਾਕ ਕਿੰਨਾ ਕੁ ਪਿਆ ਜੀ ਤੁਹਾਡੇ ਕੋਲ?
ਸਟਾਕ ਤੁਹਾਡੇ ਸਾਹਮਣੇ ਜੀ, ਚੈੱਕ ਕਰਕੇ ਦੇਖ ਲਓ ਜੀ।